ਅਸਲਾਮ ਵਾਲੇਕੁਮ
ਦੋਸਤੋ, ਕੀ ਹਾਲ ਚਾਲ ਏ? ਉਮੀਦ ਕਰਨੇ ਆਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਕਰੀਆ, ਅੱਜ ਇੱਕ ਨਾ ਆਪਾਂ ਵੀਡੀਓ ਲੈ ਕੇ ਆਏ ਆਂ ਜਿਹਦੇ ਵਿੱਚ ਨਾ ਮਤਲਬ ਕਿ ਉਹ ਜਿਹੜੇ ਬਾਈ ਰਣਜੀਤ Singh Dhadrianwale ਨੇ, ਉਹਨਾਂ ਤੇ ਇਲਜ਼ਾਮ ਲਗਾਏ ਜਾਂਦੇ ਨੇ ਕਿ ਵੀ ਉਹਨਾਂ ਕੋਲ ਇੰਨਾ ਪੈਸਾ, ਉਹ ਮਹਿੰਗੇ ਬੂਟ ਪਾਉਂਦੇ ਨੇ, ਮਹਿੰਗੀਆਂ ਗੱਡੀਆਂ ਰੱਖਦੇ ਨੇ, ਲਗਜ਼ਰੀ ਲਾਈਫ ਸਟਾਈਲ ਏ, ਤੇ ਪ੍ਰਚਾਰਕਾਂ ਦਾ ਇੰਜ ਦਾ ਨਹੀਂ ਹੋਣਾ, ਤੇ ਲੋਕਾਂ ਨੂੰ ਇਹ ਤਲਕੀਨ ਕਰਦੇ ਨੇ ਮਾਇਆ ਪੈਸਾ ਕੁਛ ਨਹੀਂ ਹੁੰਦਾ। ਤੇ ਇਹਦਾ ਉਹ ਜਵਾਬ ਦੇ ਰਹੇ ਨੇ ਇਸ ਵੀਡੀਓ ਦੇ ਵਿੱਚ। ਤੇ ਦੂਸਰਾ ਇਹਦੇ ਵਿੱਚ ਇਹ ਵੇ ਕਿ ਵੀ ਤੁਹਾਨੂੰ ਪਤਾ ਕਿ ਸ਼ੁਰੂ ਤੋਂ ਜਿਹੜੇ ਬਾਈ ਰਣਜੀਤ Singh Dhadrianwale ਨੇ, ਉਹ ਬੜਾ ਸਹਿਨਸ਼ੀਲਤਾ ਦਾ ਸਬਕ ਦਿੰਦੇ ਨੇ ਲੋਕਾਂ ਨੂੰ ਕਿ ਸਬਰ ਦਾ ਕਰੋ, ਬਰਦਾਸ਼ਤ ਕਰੋ। ਤੇ ਉਹ ਆਪ ਵੀ ਸਹਿਨਸ਼ੀਲਤਾ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਬਰਦਾਸ਼ਤ ਏ। ਤੇ ਉਹ ਉਸ ਵਜ੍ਹਾ ਤੋਂ ਉਹਨਾਂ ਨੇ ਕਦੀ ਕਿਸੇ ਨੂੰ ਮੁੜ ਕੇ ਜਵਾਬ ਨਹੀਂ ਦਿੱਤਾ। ਲੇਕਿਨ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਕਿ ਉਹਨਾਂ ਨੇ ਥੋੜ੍ਹੇ ਬਹੁਤ ਇੱਕ ਦੋ ਜਵਾਬ ਦਿੱਤੇ ਨੇ। ਤੇ ਆਪਾਂ ਹੁਣ ਵੀਡੀਓ ਸ਼ੁਰੂ ਕਰਨੇ ਆਂ। ਉਮੀਦ ਹੈ ਵੀਡੀਓ ਲੋਕ ਦੋਸਤ ਪੂਰੀ ਦੇਖਣਗੇ, ਐਂਡ ਤੱਕ ਦੇਖਣਗੇ।
ਬਾਬੇ ਆਪ ਤਾਂ ਬਿਜ਼ਨਸ ਕਲਾਸ ਇਹ ਟਰੈਵਲ ਕਰਦੇ ਆ। ਇੱਥੇ ਗਰਮੀ ਆਉਂਦੀ ਐ, ਇੰਗਲੈਂਡ ਭੱਜ ਜਾਂਦੇ ਆ ਜਾਂ ਕੈਨੇਡਾ। ਗਰਮੀ ਇਹ ਬਰਦਾਸ਼ਤ ਨਹੀਂ ਕਰ ਸਕਦੇ। ਰੋਲਸ ਰਾਇਸ ਵਰਗੀਆਂ ਕਾਰਾਂ ਇਹਨਾਂ ਦੇ ਕੋਲ ਨੇ। ਇਹਨਾਂ ਦੇ ਘਰ ਬਾਥਰੂਮ ਤੇ 30-30 ਲੱਖ ਰੁਪਇਆ ਮੇਰੀ ਭੈਣ ਲਾਇਆ ਟਾਈਲਾਂ, ਮੈਂ ਤਾਂ ਜਾਣਦਾ ਕਿਹੜੇ ਨੇ ਲਾਇਆ। ਇਟਲੀ ਤੋਂ ਟਾਈਲ ਆਈ ਸੀ ਉਹਦੀ ਸਪੈਸ਼ਲ। ਉਸੇ Darbar 'ਚ ਜਿਹਦੇ ਮਾਰਬਲ ਦੇ ਉੱਤੇ 5 ਕਰੋੜ ਰੁਪਇਆ ਲੱਗਿਆ ਹੁੰਦਾ ਐ, ਜਿਹਦੇ ਪੱਖੇ ਕੱਲਾ ਕੱਲਾ 30-30 ਹਜ਼ਾਰ ਦਾ ਐ, ਜਿਹਦਾ ਏਸੀ ਵੱਡਾ ਕਿੰਨੇ ਟਨ ਵਾਲਾ ਲੱਗਿਆ, ਉਸੇ Darbar 'ਚ ਬਹਿ ਕੇ ਬਾਬਾ ਜੀ ਕਹਿ ਰਹੇ ਹੁੰਦੇ ਆ, ਮਾਇਆ ਤੋਂ ਦੂਰ ਰਹੋ, ਮਾਇਆ ਚੰਗੀ ਚੀਜ਼ ਨਹੀਂ ਹੈ।
ਕੋਈ ਕੀ ਕਹਿੰਦਾ, ਕਿਸੇ ਦੀ ਪਰਵਾਹ ਨਾ ਕਰੋ। ਲੋਕਾਂ ਨੇ ਇੱਧਰ ਨੂੰ ਤੁਰੋਗੇ ਫੇਰ ਵੀ ਗੱਲਾਂ ਕਰਨੀਆਂ, ਦੂਜੇ ਪਾਸੇ ਤੁਰੋਗੇ ਫੇਰ ਵੀ ਕਰਨੀਆਂ। ਜਿਹੜਾ ਵੀ ਕੰਮ ਕਰੋਗੇ, ਇਹਨਾਂ ਨੇ ਕੋਈ ਨਾ ਕੋਈ ਗੱਲ ਵਿੱਚੋਂ ਲੱਭ ਹੀ ਲੈਣੀ। ਇਹਨਾਂ ਨੂੰ ਤੇ ਬਹਾਨਾ ਚਾਹੀਦਾ। ਇਹ ਤੇ ਗਰਦਨ ਵੀ ਕਟਾ ਲੋਗੇ ਨਾ, ਤਾਂ ਵੀ ਕਹਿਣਗੇ, ਇਹ ਨਾ ਇੱਥੋਂ ਨਹੀਂ, ਇੱਥੋਂ ਕਟਾਉਣੀ ਸੀ, ਇਹ ਅਜੇ ਚੰਗੀ ਤਰ੍ਹਾਂ ਕੱਟੀ ਨਹੀਂ ਗਈ। ਇਹਨਾਂ ਨੇ ਫੇਰ ਵੀ ਖੁਸ਼ ਨਹੀਂ ਹੋਣਾ। ਤੁਸੀਂ ਆਪਣੇ ਆਪ ਨੂੰ ਕਾਇਮ ਰੱਖਿਆ ਕਰੋ, ਆਪਣਾ ਮਨੋਬਲ ਵੀਰੋ ਭਰਾਵੋ ਬਣਾ ਕੇ ਰੱਖੋ। ਲੋਕੀ ਤੈਨੂੰ ਮੋੜਨਗੇ, ਸਤਿਗੁਰ ਨਾਲੋਂ ਤੋੜਨਗੇ, ਕਿਸੇ ਦੀ ਪਰਵਾਹ ਨਾ ਕਰੀਂ।
ਜਿੱਦਣ ਸਾਡੀ ਗੱਡੀ ਆਈ ਨਾ ਨਿਕਲ ਕੇ ਉਹਦੇ ਚੋਂ, ਏਜੰਸੀ ਚੋਂ, ਓਦਣ ਚਾਰ ਗਾਉਣ ਵਾਲਿਆਂ ਦੀਆਂ ਗੱਡੀਆਂ ਨਿਕਲੀਆਂ। ਉਹ ਗੱਡੀ ਤੋਂ ਪਹਿਲਾਂ ਚਾਰ ਨਿਊਜ਼ਾਂ ਵੀ ਲਾਈਆਂ, ਪਰ ਕਿਸੇ ਨੂੰ ਕੋਈ ਪ੍ਰੋਬਲਮ? ਬੋਲੋ। ਗਾਉਣ ਵਾਲਿਆਂ ਕੋਲ ਪੈਸਾ ਕਿੱਥੋਂ ਆਇਆ? Punjabi ਜਿਹੜੇ ਗਾਉਂਦੇ ਨੇ, ਉਹਨਾਂ ਨੂੰ ਪੈਸਾ ਕਿਹਨੇ ਦਿੱਤਾ? ਪੰਜਾਬੀਆਂ ਨੇ ਦਿੱਤਾ ਕਿ ਨਹੀਂ ਦਿੱਤਾ? 10 ਲੱਖ ਰੁਪਈਆ ਮੁੰਡੇ ਦੇ ਵਿਆਹ ਦਾ ਦਿੱਤਾ ਕਿ ਨਹੀਂ ਦਿੱਤਾ? ਉਹਨਾਂ ਨੇ ਹੱਥ 'ਚ ਸ਼ਰਾਬ ਦੀਆਂ ਗੱਲਾਂ ਕੀਤੀਆਂ, ਗੀਤ ਗਾਏ ਕਿ ਨਹੀਂ ਗਾਏ? ਹਥਿਆਰਾਂ ਦੇ ਗਾਏ ਕਿ ਨਹੀਂ ਗਾਏ? ਬੋਲੋ, ਗਾਏ ਕਿ ਨਹੀਂ ਗਾਏ? ਸਭ ਕੁਝ ਹੋਇਆ। ਉਹ ਡਿਫੈਂਡਰਾਂ ਚਾਰ ਆਈਆਂ ਇੱਕੇ ਟਾਈਮ ਤੇ, ਕਿਸੇ ਦੀ ਕੋਈ ਗੱਲ ਨਹੀਂ। ਪਰ ਜੇ ਸਾਡੇ ਵਰਗਾ ਲੈ ਆਵੇ, ਇਹ ਡਿਫੈਂਡਰ 'ਚ ਨਹੀਂ ਬਹਿ ਸਕਦੇ, ਇਹ ਗ੍ਰੰਥੀ ਵਾਲਾ ਹੀ ਕੰਮ ਹੈ।
ਇਹ ਜੈਲਸ ਕਹਿੰਦੇ ਨੇ ਇਹਨੂੰ, ਇਹਨੂੰ ਸਾੜਾ ਕਹਿੰਦੇ ਨੇ, ਇਹਨੂੰ ਈਰਖਾ ਕਹਿੰਦੇ ਨੇ। ਇਹ ਬਰਦਾਸ਼ਤ ਨਹੀਂ ਹੁੰਦਾ। ਜਿਵੇਂ ਨਾ ਜੀ ਮੁੰਡੇ ਕਬੱਡੀ ਖੇਡਣ ਵਾਲੇ ਨਹੀਂ ਕਹਿੰਦੇ ਹੁੰਦੇ ਕਬੱਡੀ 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 ਕਬੱਡੀ, 15 ਦਿਨ ਐਂ ਚੱਲੀ ਗਿਆ ਗੱਡੀ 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 ਗੱਡੀ, ਐਦਾਂ ਹੀ ਹੋਈ ਗਿਆ 15 ਦਿਨ ਵੀ ਗੱਡੀ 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 ਗੱਡੀ, ਐਦਾਂ ਹੀ ਹੋਈ ਗਿਆ। ਬਈ ਪਹਿਲੀ ਵਾਰੀ ਹੋਇਆ ਯਾਰ। ਆਹ ਲੈਂਡ ਕਰੂਜ਼ਰ ਗੱਡੀ 58 ਲੱਖ ਦੀ ਮੈਨੂੰ 2004 ਵਿੱਚ ਟੀ ਸੀਰੀਜ਼ ਕੰਪਨੀ ਨੇ ਦਿੱਤੀ ਸੀ। ਪਤਾ ਕਿਉਂ? ਸੀਡੀਆਂ ਹੀ ਇੰਨੀਆਂ ਵਿਕਦੀਆਂ ਸੀ, ਗਿਫਟ ਕੀਤੀ ਸੀ ਗੱਡੀ। ਜਿਨ੍ਹਾਂ ਦੇ ਘਰੇ ਚਾਰ ਚਾਰ ਖੜੀਆਂ, ਕਹਿੰਦੇ ਓਏ ਗੁਰੂ ਘਰ ਦੇ ਵਿੱਚ ਵਰਤੀ ਜਾਏਗੀ, ਚੰਗੇ ਕੰਮ ਲੱਗੇਗੀ, ਕੀ ਫਰਕ ਪੈਂਦਾ, ਦੇਣ ਵਾਲੇ ਕਰਦੇ ਆ। 2-4 ਸਾਲ ਖੜੀ ਰਹੂਗੀ ਫਿਰ ਲੈ ਜਾਣਗੇ। ਆ ਪਿੱਛੇ ਜੇ ਇੱਕ ਲੈ ਗਏ, ਕੋਈ ਲੈ ਗਿਆ ਤੇ ਕੋਈ ਦੇ ਗਿਆ। 2 ਸਾਲ ਚਲਾ ਲਈ, ਹੁਣ ਲੈ ਗਏ, ਹੁਣ ਹੋਰ ਆ ਗਈ, 2 ਸਾਲ ਚਲਾ ਲਾਂਗੇ ਫਿਰ ਲੈ ਜਾਣਗੇ, ਫਿਰ ਕੋਈ ਹੋਰ ਦੇ ਜਾਏਗਾ ਗੱਡੀ। ਚੱਲੀ ਜਾਂਦੀਆਂ ਨੇ। ਪਰ ਗੱਡੀ ਗੱਡੀ ਕਰਤਾ। ਇੱਥੇ 3 ਕਰੋੜ ਦਾ ਕਿੱਲਾ ਮੇਨ ਰੋਡ ਦੇ ਉੱਤੇ ਤੇ 34 ਕਿੱਲੇ ਜ਼ਮੀਨ ਹੈ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਨਾਂ ਕਰਾਈ ਹੈ। 200 ਕਰੋੜ ਤੋਂ ਵੱਧ ਰੁਪਈਆ ਇੱਥੇ ਲਾਇਆ, ਇੱਕ ਪੰਜੀ ਦੀ ਜਾਇਦਾਦ ਆਪਣੀ ਨਹੀਂ, ਨਾ ਵਿਆਹਿਆ ਨਾ ਧੀ ਹੈ ਨਾ ਪੁੱਤ ਹੈ। ਅੱਜ ਮਰ ਗਿਆ, ਅੱਜ ਜਿਉਂਦਾ ਵੀ ਸੰਗਤ ਦਾ ਸਾਰਾ ਕੁਝ ਹੈ ਤੇ ਮਰਨ ਤੋਂ ਬਾਅਦ ਵੀ ਸੰਗਤ ਦਾ ਸਾਰਾ ਕੁਝ। ਜਿਉਂਦਿਆਂ ਵੀ ਸੰਗਤ ਦਾ ਹੈ ਤੇ ਮਰਿਆਂ ਵੀ ਸੰਗਤ ਦਾ ਹੈ। ਪਰ ਮੈਂ ਕਹਿੰਦਾ ਓਏ ਗ੍ਰੰਥੀ ਟੂਚ ਕੱਢੀ ਫਿਰਦਾ ਹੈ, ਗ੍ਰੰਥੀ ਪੱਗ ਐ ਬੰਨੀ ਫਿਰਦਾ ਹੈ। ਇਦਾਂ ਹੀ ਸਾਡੇ ਵਾਲੇ ਮੈਨੂੰ ਕਈ ਕਹਿਣਗੇ ਬਾਬਾ ਜੀ ਮੈਨੂੰ ਗੱਲਾਂ ਬਹੁਤ ਕਰਦੇ ਨੇ। ਮੈਂ ਕਿਹਾ ਮੇਰੇ ਵਾਲੀਆਂ ਲੈ ਲੈ। ਮੇਰੇ ਤੇ ਇਲਜ਼ਾਮ ਬਹੁਤ ਲਾਉਂਦੇ ਨੇ। ਮੈਂ ਕਿਹਾ ਮੇਰੇ ਵਾਲੇ ਲੈ ਲੈ, ਤੈਨੂੰ ਪਤਾ ਮੇਰੇ ਤੇ ਕਿੱਦਾਂ ਦੇ ਲੱਗੇ ਆ। ਜਿਹੜੀ ਗੱਲ ਜ਼ਿੰਦਗੀ ਵਿੱਚ ਮੈਂ ਸੁਪਨੇ ਵਿੱਚ ਵੀ ਨਹੀਂ ਸੋਚੀ ਹੋਣੀ, ਮੈਂ ਉਦਾਂ ਦੇ ਇਲਜ਼ਾਮਾਂ ਨੂੰ ਵੀ ਫੇਸ ਕੀਤਾ ਆਪਣੀ ਜ਼ਿੰਦਗੀ ਵਿੱਚ। ਗੁਰਮੁਖੋ, ਸਾਰੀ ਜ਼ਿੰਦਗੀ ਜਿਸ ਬੰਦੇ ਨੇ ਆਪਣੀ ਮਾਂ ਨੂੰ ਮੈਂ ਇਕੱਲੀ ਨੂੰ ਨਹੀਂ ਮਿਲਿਆ, ਤੇ ਮੈਂ ਟੀਵੀ ਵਿੱਚ ਨਿਊਜ਼ ਵੇਖੀ ਹੈ dhadrianwala ਬਲਾਤਕਾਰੀ, ਕੱਲੀ ਮਾਂ ਨੂੰ ਨਹੀਂ ਮਿਲਿਆ ਮੈਂ ਸਾਰੀ ਜ਼ਿੰਦਗੀ। ਮੈਂ 10 ਸਾਲ ਪਹਿਲਾਂ ਕਿਹਾ ਸੀ ਖੜ ਕੇ ਇੱਥੇ ਡਾਕਟਰ ਚੈੱਕ ਕਰਾਓ ਮੈਨੂੰ, ਜੇ ਮੈਂ ਨਾ ਸਾਰੀ ਜ਼ਿੰਦਗੀ ਮੈਂ ਕਿਸੇ ਨਾਲ ਸੰਬੰਧ ਬਣਾਇਆ ਹੋਵੇ, ਗੋਲੀ ਮਾਰ ਦਿਓ ਖੜਾ ਕੇ। ਦੁਨੀਆ ਦੇ ਵਿੱਚ ਡਾਕਟਰ ਆਪੇ ਲੈ ਆਓ ਤੇ ਮੈਨੂੰ ਚੈੱਕ ਕਰ ਲਓ ਮੇਰੇ ਸਰੀਰ ਨੂੰ। ਮੈਂ ਸਾਰੀ ਜ਼ਿੰਦਗੀ ਇੰਨਾ ਸਾਂਭ ਸਾਂਭ ਰੱਖਿਆ ਆ। ਮੈਂ ਬਾਣਾ ਮੈਨੂੰ ਮਹਾਂਪੁਰਸ਼ਾਂ ਪਵਾਇਆ, ਉਹਨਾਂ ਕਿਹਾ ਸੀ ਦਾਗ ਨਾ ਲੱਗਣ ਦੇਈਂ, ਜੋ ਮਰਜ਼ੀ ਹੋ ਗਿਆ, ਮੈਂ ਦਾਗ ਨਹੀਂ ਲੱਗਣ ਦਿੱਤਾ ਅੱਜ ਤੱਕ। ਤੇ ਸੁਣੋ, ਐਡਾ ਵੱਡਾ ਇਲਜ਼ਾਮ ਸਾਹਮਣਾ ਕੀਤਾ। ਪਰ ਫੇਰ ਮੈਂ ਸੋਚਦਾ, ਇਹ ਜਿਹੜਾ ਵੀ ਤੁਰੇਗਾ, ਜਿਹੜਾ ਵੀ ਚੱਲੇਗਾ, ਜੋ ਵੀ ਦੁਨੀਆ ਤੋਂ ਕਰ ਪਾਉਂਦਾ, ਲੋਕ ਕਰਦੇ ਆ। ਗੱਲਾਂ ਕਰਨ ਵਾਲਿਆਂ ਨੇ ਗੱਲਾਂ ਕਰਨੀਆਂ, ਇਹਨਾਂ ਨੇ ਤੁਹਾਨੂੰ ਨਹੀਂ ਬਖਸ਼ਣਾ, ਹਟਣਾ ਨਹੀਂ, ਸਭ ਕੁਝ ਚੱਲਦਾ ਰਹਿਣਾ ਹੈ। ਪਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਮਰਦਾਨੇ ਨੇ ਕਿਹਾ, ਮਹਾਰਾਜ, ਦੁਨੀਆ ਬੜੀਆਂ ਗੱਲਾਂ ਕਰਦੀ ਏ। ਮਹਾਰਾਜ ਕਹਿੰਦੇ, ਨਾ ਨਾ ਮਰਦਾਨਿਆ ਨਾ Bhai, ਵੱਡਾ ਹੌਸਲਾ ਚਾਹੀਦਾ ਧਾਰਨਾ ਏ। ਪੱਥਰ ਖਾ ਖਾ ਕੇ, ਗਾਲ੍ਹਾਂ ਲੈ ਲੈ ਕੇ ਆਪਾਂ ਫੇਰ ਵੀ ਦੁਨੀਆ ਨੂੰ ਤਾਰਨਾ। ਸਾਡਾ ਫਰਜ਼ ਬਣਦਾ। ਲੰਗਰ 'ਚ ਨਾਲੇ ਅਗਲਾ ਰੋਟੀ ਖਾ ਰਿਹਾ ਹੁੰਦਾ, ਨਾਲੇ ਸੌ ਸੌ ਗੱਲ ਕਰਦਾ ਹੈ, ਨਾਲੇ ਪ੍ਰਸ਼ਾਦਾ ਛਕੇਗਾ, ਨਾਲੇ ਘੁੰਮ ਫਿਰ ਕੇ ਜਾਏਗਾ, ਨਾਲੇ ਗੱਲਾਂ ਵੀ ਕਰਦਾ ਹੈ। ਕਰਨ ਵਾਲਿਆਂ ਨੇ ਕਰਨੀਆਂ ਨੇ, ਪਰ ਪਿਆਰ ਕਰਨ ਵਾਲਿਆਂ ਦਾ ਵੀ ਘਾਟਾ ਨਹੀਂ। ਸਾਨੂੰ ਵੇਖਣਾ ਪੈਣਾ ਤੇਰਾ ਕੌਣ ਹੈ। ਭਰਾਵਾ, ਤੈਨੂੰ ਗੱਲਾਂ ਬਹੁਤ ਕਰਦੇ ਨੇ। ਓਏ ਵੀਰਾ, ਜੇ ਤੁਹਾਨੂੰ ਲੋਕ ਬੋਲਦੇ ਨੇ, ਤੁਹਾਨੂੰ ਗੱਲਾਂ ਕਰਦੇ ਨੇ, ਤੈਨੂੰ ਕੁਝ ਕਹਿੰਦੇ ਨੇ, ਓਏ ਸੋਚਿਆ ਕਰ, ਮਾਂ ਤੇ ਤੇਰੀ ਆਪਣੀ ਹੈਗੀ ਹੈ। ਇੱਕ ਤਾਂ ਕਹਿੰਦੀ ਹੈ ਤੇ ਮੇਰੇ ਪੁੱਤ ਦੀ ਚੜ੍ਹਦੀ, ਬੋਲੋ, ਮੇਰੇ ਪੁੱਤ ਦੀ ਚੜ੍ਹਦੀ ਕਲਾ ਹੋਵੇ। ਇੱਕ ਮਾਂ ਤੇ ਕਹਿੰਦੀ ਐ। ਓਏ ਕੋਈ ਤੇਰੇ ਘਰ ਵਾਲੀ ਕਹਿੰਦੀ ਹੋਣੀ ਆ ਵੀ ਮੇਰੇ ਘਰ ਵਾਲੇ ਦੀ ਚੜ੍ਹਦੀ, ਤੇਰਾ ਕੋਈ ਪੁੱਤ ਕਹਿੰਦਾ ਹੋਣਾ ਮੇਰੇ ਡੈਡੀ ਦੀ ਚੜ੍ਹਦੀ। ਓਏ ਤੂੰ ਉਹਦੇ ਕੰਨੀ ਵੇਖਿਆ ਕਰ, ਤੂੰ ਉਹਨਾਂ ਵੱਲ ਨਾ ਵੇਖਿਆ ਕਰ ਜਿਹੜੇ ਤੇਰੇ ਬਾਰੇ ਬੋਲਦੇ ਐ। ਉਹਨਾਂ ਵੱਲ ਵੇਖੀਦਾ ਹੁੰਦਾ ਜਿਹੜੇ ਪਿਆਰ ਕਰਦੇ ਹੁੰਦੇ। ਹਮੇਸ਼ਾ ਪਿਆਰ ਕਰਨ ਵਾਲਿਆਂ ਨੂੰ ਸਾਂਭ ਕੇ ਰੱਖਿਓ। ਤੁਸੀਂ ਉਹ ਲੋਕਾਂ ਨੂੰ ਖੁਸ਼ ਕਰਦੇ ਕਰਦੇ ਆਪਣੇ ਪਿਆਰ ਕਰਨ ਵਾਲਿਆਂ ਨੂੰ ਵੀ ਦੂਰ ਕਰ ਲੈਂਦੇ ਹੋ। ਤੁਹਾਨੂੰ ਗੁੱਸਾ ਕਿਸੇ ਹੋਰ ਤੇ ਚੜ੍ਹਿਆ ਹੁੰਦਾ ਹੈ, ਬਾਹਰ ਵਾਲਿਆਂ ਦੀਆਂ ਗੱਲਾਂ ਸੁਣ ਕੇ ਲੜ ਆ ਕੇ ਮਾਂ ਨਾਲ ਪੈਂਦਾ। ਗੱਲਾਂ ਲੋਕਾਂ ਦੀਆਂ ਸੁਣ ਕੇ ਆਉਣਾ, ਝਗੜਾ ਆਪਣੀ ਮਾਂ ਨਾਲ ਕਰ ਲੈਣਾ ਆ ਕੇ।
ਹਾਂਜੀ ਜ਼ਕਰੀਆ, ਇਹ ਗੱਲ ਆਪਾਂ ਬੜੀ ਨੋਟ ਕੀਤੀ ਹੈ, ਬੜੀ ਦਫਾ ਦੇਖਿਆ ਕਿ ਜਿਹੜੇ ਪ੍ਰਚਾਰਕ ਜਾਂ ਮਜ਼ਹਬ ਦਾ ਕੰਮ ਕਰਨ ਵਾਲੇ ਹੁੰਦੇ ਨਾ, ਉਹਨਾਂ ਦੀਆਂ ਚੀਜ਼ਾਂ ਤੇ ਬਹੁਤ ਜ਼ਿਆਦਾ ਗੌਰ ਕੀਤਾ ਜਾਂਦਾ, ਉਹਨਾਂ ਦੇ ਰਹਿਣ ਸਹਿਣ ਤੇ, ਉਹਨਾਂ ਦੇ ਘਰ ਤੇ, ਉਹਨਾਂ ਦੀ ਗੱਡੀ ਤੇ। ਅਗਰ ਉਹ ਕੋਈ ਚੀਜ਼ ਲੈ ਲੈਂਦੇ ਨੇ ਜਾਂ ਇਸਤੇਮਾਲ ਕਰਦੇ ਨੇ ਤੇ ਉਹਦੇ ਤੇ ਬਹੁਤ ਗੌਰ ਕੀਤਾ ਜਾਂਦਾ। ਲੇਕਿਨ ਉਹਦੇ ਉਲਟ ਇਹ ਵੇ ਕਿ ਬਾਕੀ ਦੁਨੀਆਦਾਰੀ ਦਾ ਦੋ ਨੰਬਰ ਕੰਮ ਕਰਨ ਵਾਲੇ, ਗਲਤ ਕੰਮ ਕਰਨ ਵਾਲੇ
ਅਸਲ ਤੇ ਉਹ ਨਸੀਹਤ ਕਰਨ ਵਾਲੇ ਹੁੰਦੇ ਨਾ, ਉਹ ਦੱਸਣ ਵਾਲੇ ਹੁੰਦੇ ਨੇ ਕਿ ਆਹ ਚੀਜ਼ ਹੈ।
ਨਾਲੇ ਮੇਰੇ ਖਿਆਲ 'ਚ ਉਹ ਆਸਾਨ ਟਾਰਗੇਟ ਹੁੰਦੇ ਨੇ। ਹਾਂ। ਕਿ ਵੀ ਉਹਨਾਂ ਨੇ ਹਮੇਸ਼ਾ ਸੱਚ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਹੁੰਦੀ ਹੈ ਜਾਂ ਨੇਕ ਰਾਹ ਦੱਸਣ ਦੀ ਜਾਂ ਮਜ਼ਹਬ 'ਚ ਚੀਜ਼ਾਂ ਜਿਹੜੀਆਂ ਹੁੰਦੀਆਂ ਉਹ ਦੱਸਣ ਦੇ ਹੁੰਦੇ ਨੇ, ਤੇ ਲੋਕਾਂ ਵਾਸਤੇ ਉਹ ਫਿਰ ਆਸਾਨ ਟਾਰਗੇਟ ਬਣ ਜਾਂਦੇ ਨੇ ਤੇ ਆਸਾਨੀ ਨਾਲ ਉਹਨਾਂ ਦੇ ਖਿਲਾਫ ਗੱਲ ਕਰ ਲੈਂਦੇ ਨੇ। ਲੇਕਿਨ ਉਹਦੇ ਉਲਟ ਜਿਹੜੇ ਲੋਕ, ਮਤਲਬ ਕਿ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਚਾਰ ਗੱਡੀਆਂ ਉਸ ਦਿਨ ਨਿਕਲੀਆਂ ਜਿਹੜੀਆਂ ਸਿੰਗਰਾਂ ਨੇ ਲਈਆਂ ਡਿਫੈਂਡਰ, ਹਾਂ, ਉਹਦੇ ਤੇ ਕਿਸੇ ਨੇ ਗੱਲ ਨਹੀਂ ਕੀਤੀ।
ਜਿਸ ਦਿਨ ਸਾਡੀ ਨਿਕਲਣੀ ਹੈ ਤੇ ਉਸ ਦਿਨ
ਉਹ ਮਤਲਬ ਕਿ ਜਿਸ ਦਿਨ ਅਸੀਂ ਲਈ ਹੈ ਤੇ ਉਸ ਦਿਨ ਉਹ ਸਾਡੀ ਗੱਡੀ ਦਾ ਰੌਲਾ ਪੈ ਗਿਆ ਤੇ ਉਹਨਾਂ ਦੀਆਂ ਗੱਡੀਆਂ ਦਾ ਕੋਈ ਰੌਲਾ ਨਹੀਂ।
ਤੇ ਵਿਆਹਵਾਂ ਸ਼ਾਦੀਆਂ ਤੇ ਹੱਥਾਂ 'ਚ ਸ਼ਰਾਬਾਂ ਪਾ ਕੇ, ਪھੜ ਕੇ ਗਾਂਦੇ ਨੇ। ਲੋਕ ਉਹਨਾਂ ਨੂੰ ਪੈਸੇ ਦਿੰਦੇ ਨੇ, 8-8, 10-10 ਲੱਖ ਰੁਪਈਆ ਦੇ ਕੇ ਬੁਲਾਂਦੇ ਨੇ ਉਹਨਾਂ ਦੀ ਇੱਜ਼ਤ। ਜੇ ਮਜ਼ਹਬ ਵਾਲੇ ਬੰਦੇ ਦੀ ਕੋਈ ਇੱਜ਼ਤ, ਜੇ ਉਹਨਾਂ ਨੂੰ ਬੁਲਾਣ ਵਾਲੇ ਲੋਕ ਨੇ ਤੇ ਮਜ਼ਹਬ ਨੂੰ ਪਸੰਦ ਕਰਨ ਵਾਲੇ ਵੀ ਬੜੇ ਲੋਕ ਹੁੰਦੇ ਨੇ ਕਿ ਜਿਹੜੇ ਕਹਿੰਦੇ ਨੇ ਕਿ ਚਲੋ ਵੈਸੇ ਵੀ ਤੇ ਇਹ ਚੀਜ਼ਾਂ ਹੈ ਹੀ ਨੇ ਨਾ, ਬਣੀਆਂ ਹੀ ਨੇ, ਚੱਲ ਦੀਨ ਅਗਰ ਕਿਸੇ ਮਜ਼ਹਬ ਦੀ ਤਬਲੀਗ ਵਾਸਤੇ ਜਾਂ ਚੰਗੇ ਕੰਮ ਵਾਸਤੇ ਇਸਤੇਮਾਲ ਹੋ ਜਾਣਗੀਆਂ ਤੇ ਚਲੋ ਚੰਗੀ ਗੱਲ ਏ। ਕਿ ਬਈ ਹੁਣ ਮਿਸਾਲ ਇੱਕ ਪ੍ਰਚਾਰਕ ਏ, ਹੁਣ ਅੱਗੇ ਪਾਕਿਸਤਾਨ ਦੇ ਵਿੱਚ ਵੀ ਪ੍ਰਚਾਰਕਾਂ ਕੋਲ ਐਡੀਆਂ ਗੱਡੀਆਂ ਨਹੀਂ ਸੀ ਹੁੰਦੀਆਂ, ਹੁਣ ਆਪਣੇ ਪਾਕਿਸਤਾਨ 'ਚ ਵੀ ਪ੍ਰਚਾਰਕਾਂ ਕੋਲ ਫਾਰਚੂਨਰ, ਦਰਮਿਆਨੇ ਜਿਹੇ ਮੌਲਵੀਆਂ ਕੋਲ ਵੀ ਫਾਰਚੂਨਰਾਂ ਜਾਂ ਇਸ ਤੋਂ ਵੱਡੀਆਂ ਗੱਡੀਆਂ ਨੇ ਤੇ ਉਹ ਹੋਣੀਆਂ ਚਾਹੀਦੀਆਂ।
ਫਾਰਚੂਨਰ ਲਈ ਫਿਰਦਾ।
ਅਸੀਂ ਤੇ ਇਹ ਕਹਿੰਦੇ ਆਂ ਕਿ ਉਹ ਹੋਣੀਆਂ ਚਾਹੀਦੀਆਂ ਕਿਉਂਕਿ ਉਹਨਾਂ ਨੇ ਇੱਕ ਜਗ੍ਹਾ ਤੋਂ ਦੂਸਰੀ
ਜਗ੍ਹਾ ਪਤਾ ਲੱਗੇ ਕਿ Dharmik ਜਿਹੜੇ ਲੋਕ ਨੇ, ਉਹ ਅਸਲ ਗਰੀਬ ਨਹੀਂ ਹੈਗੇ।
ਮਤਲਬ ਕਿ ਇਹ ਜ਼ਰੂਰੀ ਨਹੀਂ ਹੈ ਕਿ ਧਰਮ ਗੁਰਬਤ ਦਾ ਨਾਂ ਹੈ ਜਾਂ ਮਾੜੇ ਲੋਕਾਂ ਦਾ ਵਾਸਤੇ ਹੀ ਹੁੰਦਾ ਹੈ। ਇਹ ਸ਼ੋਅ ਹੋਣਾ ਚਾਹੀਦਾ ਕਿ ਧਰਮ ਚੰਗੇ ਅਮੀਰ ਲੋਕਾਂ ਵਾਸਤੇ ਵੀ ਹੁੰਦਾ ਹੈ, ਇਹ ਨਹੀਂ ਕਿ ਸਿਰਫ ਗਰੀਬਾਂ ਦਾ ਹੀ ਧਰਮ ਹੈ। ਲੋਕ ਤੇ ਇਹੀ ਸਮਝਦੇ ਨੇ ਵੀ ਜਿਹੜੇ ਮਤਲਬ ਕਿ ਧਰਮ ਨੂੰ ਹਮੇਸ਼ਾ ਮੰਨਦੇ ਜ਼ਿਆਦਾਤਰ ਗਰੀਬ ਲੋਕ ਹੀ ਨੇ, ਤੇ ਲੋਕਾਂ ਨੇ ਤੇ ਧਰਮ ਨੂੰ ਗਰੀਬ ਹੀ ਕਰ ਛੱਡਿਆ। ਇਹ ਮਤਲਬ ਕਿ ਲੋਕਾਂ ਦੀ ਸੋਚ ਹੈ ਕਿ ਧਰਮ ਵਾਲਿਆਂ ਕੋਲ ਪੈਸਾ ਨਹੀਂ ਆ ਸਕਦਾ। ਲੇਕਿਨ ਲੋਕ ਪਸੰਦ ਕਰਨ ਵਾਲੇ ਵੀ ਹੁੰਦੇ ਨੇ, ਹਰ ਤਰ੍ਹਾਂ ਦੇ ਲੋਕ ਹੁੰਦੇ ਨੇ ਜਿਹੜੇ ਮਾਸ਼ਰੇ ਦੇ ਵਿੱਚ ਇਹ ਕੰਮ ਕਰਦੇ ਨੇ ਕਿ ਉਹਨਾਂ ਨੂੰ ਮਤਲਬ ਕਿ ਚੀਜ਼ਾਂ ਪ੍ਰੋਵਾਈਡ ਕਰਦੇ ਨੇ, ਸਹੂਲਤਾਂ ਪ੍ਰੋਵਾਈਡ ਕਰਦੇ। ਕੱਲ੍ਹ ਮੈਂ ਗਿਆ ਇੱਕ ਜਗ੍ਹਾ ਤੇ, ਤੇ ਉੱਥੇ ਵੀ ਉਹ ਇੱਕ ਮੌਲਵੀ ਸਾਹਿਬ ਦੱਸਣ ਡਏ ਸੀ ਕਿ ਇੱਥੇ ਆਪਣੇ ਇੱਕ ਮਸਜਿਦ ਹੈ ਤੇ ਉਹਨੇ ਇਮਾਮ ਮਸਜਿਦ ਨੂੰ ਇੱਕ ਬੰਦਾ, ਉਹਨੇ ਗੱਡੀ ਵੀ ਲੈ ਕੇ ਦਿੱਤੀ ਹੋਈ ਹੈ, ਉਹਦੀ 60,000 ਤਨਖਾਹ ਵੀ ਲਾਈ ਹੋਈ ਹੈ ਤੇ ਉਹਨੂੰ ਹੀ ਸਾਰੀ ਕਮੇਟੀ ਹਰ ਚੀਜ਼ ਬਣਾਇਆ ਹੋਇਆ, ਉਹਨੇ ਹੀ ਪੈਸੇ ਲਾਣੇ ਨੇ, ਮਸਜਿਦ ਤੇ ਹੋ ਗਿਆ, ਕਿੱਥੇ ਹੋ ਗਿਆ। ਇੰਜ ਦੇ ਲੋਕ ਵੀ ਮੌਜੂਦ ਹੁੰਦੇ ਨੇ ਜਿਹੜੇ ਦਾਨ ਕਰਦੇ ਨੇ। ਤੇ ਇਹ ਇਹਨਾਂ ਚੀਜ਼ਾਂ ਤੇ ਖਾਸ ਖਿਆਲ ਰੱਖਣਾ ਚਾਹੀਦਾ ਕਿ ਇਹ ਕੋਈ ਆਪਾਂ ਕੰਪੈਰੀਜ਼ਨ ਨਹੀਂ ਕਰ ਰਹੇ ਤੇ ਨਾ ਕਰਨਾ ਚਾਹੀਦਾ, ਕਿਉਂਕਿ ਧਰਮ ਵਾਲਿਆਂ ਕੋਲ ਵੀ ਪੈਸਾ, ਹਰ ਚੀਜ਼ ਹੋਣੀ ਚਾਹੀਦੀ ਹੈ। ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਇਹ ਛੋਟਾ ਜਿਹਾ ਇੱਕ ਕੰਪੈਰੀਜ਼ਨ ਸੀ, ਉਹਨਾਂ ਦੇ ਖਿਲਾਫ ਜਿਹੜੀਆਂ ਗੱਲਾਂ ਕੀਤੀਆਂ ਜਾਂਦੀਆਂ ਸੀ, ਉਹਨਾਂ ਦਾ ਉਹ ਜਵਾਬ ਦੇ ਰਹੇ ਸੀ। ਤੇ ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਅੱਲਾ ਨਿਗਹਿਬਾਨ।